ਜਿਹੜਾ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ ਮੁਕਾਬਲਾ ਹੋਇਆ, ਇੱਥੇ ਹੋਇਆ ਜੀ।
ਆਹ ਮੋਟਰ ਆ ਨਾ ਸ਼ਬੈਦਿਆਂ ਵਾਲੀ ਇਹੋ ਹੀ।
ਇਹੋ ਮੋਟਰ ਆ, ਇੱਥੇ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੀ ਸ਼ਹਾਦਤ ਹੋਈ ਆ। ਇਸ ਧਰਤੀ ਨੂੰ ਸਾਡਾ ਸਿਰ ਝੁਕਦਾ ਕਿਉਂਕਿ ਇੱਥੇ ਸਾਡੇ ਸੂਰਮਿਆਂ ਦੀ ਸ਼ਹਾਦਤ ਹੋਈ ਆ। ਇੱਥੇ ਇਹ ਇਸ ਧਰਤੀ ਤੇ ਉਹਨਾਂ ਦਾ ਖੂਨ ਡੁੱਲਿਆ।
ਤੇ
ਫੈਜ਼ਲ ਜੱਟ ਨੂੰ ਕਹਿੰਦੇ ਵੀ ਫੈਜ਼ਲ ਜੱਟ ਨੇ ਸਤਾਰਾਂ ਘੰਟੇ ਮੁਕਾਬਲਾ ਕਰਤਾ ਫਲਾਣੀ। ਮੈਂ ਨਹੀਂ, ਉਹ ਨਸ਼ਾ ਤਸਕਰ ਸੀ, ਨਸ਼ਾ
ਫੈਜ਼ਲ ਜੱਟ ਵਾਲੀ ਜਦੋਂ ਗੱਲ ਸੁਣੀ ਨਾ ਸੀ, ਆਹ ਰੋਹੀ ਉਹ ਆ ਵੀ ਜਿੱਥੇ ਸਾਰੀ ਸੀਆਰਪੀ ਦੇ ਨਾਲ ਜਿੰਨਾ ਵੀ ਇਲਾਕਾ ਪੁਲਿਸ ਫੋਰਸ ਇੱਥੇ ਸਾਰੀ ਸੀਆਰਪੀ ਐ, ਮੈਂ ਨਾ ਘੇਰਾ ਪਾਇਆ ਤੇ ਪੰਜ ਸਿੰਘ ਅੜਤਾਲੀ ਘੰਟੇ ਮੁਕਾਬਲਾ ਚੱਲਿਆ, ਅੜਤਾਲੀ ਘੰਟੇ ਤੇ ਬਹਿ ਜਾ ਬਹਿ ਜਾ ਕਰਾਤੀ ਸੀ ਸਾਡੇ ਖਾੜਕੂ ਸਿੰਘਾਂ ਨੇ।
ਇੱਥੇ ਸਾਰੇ ਘੇਰਿਆ ਯਾਰ ਇਲਾਕੇ ਦੇ।
ਵੱਖਰੀ ਗੱਲ ਆ, ਸਰਕਾਰਾਂ ਨੇ ਯਾਦਗਾਰਾਂ ਨਹੀਂ ਬੰਨ ਦਿੱਤੀਆਂ।
ਅੱਜ ਵੀ ਹਰਜਿੰਦਰ ਸਿੰਘ, ਅੱਜ ਵੀ ਬਾਬੇ ਨੂੰ ਕਾਗਜ਼ਾਂ ਦੇ ਵਿੱਚ ਬਾਬਾ ਬੋਹੜ ਲਿਖਿਆ ਆ। ਬਾਬਾ ਬੋਹੜ ਵੀ ਖਾੜਕੂ ਸੰਘਰਸ਼ ਦਾ ਬੋਹੜ ਸੀ।
ਬਾਬਾ ਬੋਹੜ।
ਬੋਹੜ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਹੁੰਦੀਆਂ, ਭਾਵੇਂ ਪੁੱਟ ਤੋਂ ਫੇਰ ਹੋ ਜਾਂਦਾ ਬੋਹੜ। ਇਹ ਵੇ
ਤੇ ਇਹ ਵੇਖ ਲਓ ਵੀ ਸਰਕਾਰਾਂ ਦੀ ਕਿੱਡੀ ਸਾਜ਼ਿਸ਼ ਵੀ ਲੋਕਾਂ ਤੇ ਉਦੋਂ ਇਹੋ ਜਿਹਾ ਦਬਾਅ ਬਣਾਇਆ ਵੀ ਕੋਈ ਯਾਦਗਾਰ ਚਲੋ ਅੱਜ ਤੱਕ ਨਹੀਂ ਬਣੀ, ਜਦੋਂ ਕਿਤੇ ਸਾਡਾ ਰਾਜ ਆਊਗਾ ਯਾਦਗਾਰ ਵੀ ਬਣੂਗੀ, ਸਮਾਗਮ ਵੀ ਹੋਣਗੇ।
ਝੰਡੇ ਵੀ ਝੂਲਣਗੇ।
ਤੇ।